ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਮਿੱਠੀਆਂ ਲਾਲ ਮਿਰਚਾਂ ਦਾ ਅਚਾਰ ਬਣਾਵਾਂਗੇ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ ਤੇ ਲਾਲ ਮਿਰਚਾਂ ਦਾ ਮੌਸਮ ਵੀ ਹੈ ਜਿਹੜਾ ਹੈਗਾ ਹੈ, ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀਆਂ ਨੇ। ਇਸ ਤਰ੍ਹਾਂ ਅਚਾਰ ਬਣਾਓਗੇ ਤਾਂ ਅਚਾਰ ਹੈ ਤੁਹਾਡਾ ਬਹੁਤ ਲੰਬੇ ਟਾਈਮ ਤੱਕ ਚੱਲੂਗਾ ਤੇ ਬਿਲਕੁਲ ਵੀ ਅਚਾਰ ਖਰਾਬ ਨਹੀਂ ਹੋਊਗਾ। ਤੇ ਮਿੱਠਾ ਨੂਣ ਹੈ ਜਿਹੜਾ ਤੁਹਾਡਾ ਬਿਲਕੁਲ ਪਰਫੈਕਟ ਹੋਣਾ ਚਾਹੀਦਾ। ਇਸ ਤਰੀਕੇ ਨਾਲ ਬਣਾਓ ਤੇ ਪੂਰੇ ਨਾਪ ਦੇ ਨਾਲ ਬਣਾਵਾਂਗੇ। ਮਿਰਚਾਂ ਜਿਹੜੀਆਂ ਆਪਾਂ ਤੋਂ ਇਹਨਾਂ ਦੀਆਂ ਡੰਡੀਆਂ ਤੋੜ ਲੈਣੀਆਂ ਤੇ ਅਚਾਰ ਬਣਾਉਣ ਤੋਂ ਪਹਿਲਾਂ ਮਿਰਚਾਂ ਤੁਸੀਂ ਬਿਲਕੁਲ ਚੰਗੀ ਤਰ੍ਹਾਂ ਸੁਕਾ ਲੈਣੀਆਂ, ਫੇਰ ਹੀ ਅਚਾਰ ਆ ਜਿਹੜਾ ਤੁਹਾਡਾ ਲੰਬੇ ਟਾਈਮ ਤੱਕ ਚੱਲਦਾ ਹੈ, ਨਹੀਂ ਤਾਂ ਅਚਾਰ ਆ ਜਿਹੜਾ ਖਰਾਬ ਹੋ ਜਾਂਦਾ। ਜੇ ਇਹਨਾਂ 'ਚ ਥੋੜ੍ਹਾ ਜਿਹਾ ਵੀ ਨਮੀ ਜਾਂ ਪਾਣੀ ਰਹਿ ਜਾਂਦਾ ਹੈ ਤਾਂ ਖਰਾਬ ਹੋ ਜਾਂਦਾ ਹੈ। ਤੇ ਡੰਡੀਆਂ ਬਾਅਦ ਦੇ ਵਿੱਚ ਧੋ ਤੁਸੀਂ ਤੋੜਨੀਆਂ ਨੇ, ਜਦੋਂ ਤੁਸੀਂ ਧੋਣ ਤੋਂ ਬਾਅਦ ਸੁਕਾ ਲਈਆਂ। ਧੋਣ ਤੋਂ ਪਹਿਲਾਂ ਨਹੀਂ ਤੋੜਨੀਆਂ ਹੈਗੀਆਂ, ਨਹੀਂ ਇਹਨਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਵੜ ਜੂਗਾ। ਆਹ ਆਪਣੇ ਕੋਲ ਕੰਡਾ ਹੈ, ਇਹਦੇ ਨਾਲ ਆਪਾਂ ਮਿਰਚਾਂ ਹੈ ਜਿਹੜੀਆਂ ਜੋਖ ਲਵਾਂਗੇ। ਇਹਨੂੰ ਔਨ ਕਰ ਲਵਾਂਗੇ ਤੇ ਜਿੰਨੀਆਂ ਹੋਣਗੀਆਂ ਇਹਦੇ 'ਚ ਪਾ ਕੇ, ਪੁੱਠਾ ਫੜਿਆ ਹੋਇਆ, ਇਹਦੇ 'ਚ ਪਾ ਲਵਾਂਗੇ ਆਪਾਂ। ਹੋ ਗਈਆਂ ਇਹ ਸਾਢੇ ਚਾਰ ਸੌ ਗ੍ਰਾਮ ਹੀ ਹੋਈਆਂ ਨੇਗੀਆਂ, ਆਪਾਂ ਹੋਰ ਪਾ ਲਵਾਂਗੇ ਇਹਦੇ ਵਿੱਚ, ਕਿਲੋ ਕਰ ਲੈਣੀਆਂ ਨੇ ਸਾਰੇ। ਅਚਾਰ ਪਾਉਣ ਲਈ ਕੜਾਈ ਆਪਾਂ ਲੈ ਲਈ ਆ। ਕੜਾਈ ਆ ਜਿਹੜੀ ਥੋੜ੍ਹੀ ਜਿਹੀ ਆਪਾਂ ਖੁੱਲ੍ਹੀ ਲਈ ਆ ਤਾਂ ਕਿ ਅਚਾਰ ਆਸਾਨੀ ਦੇ ਨਾਲ ਮਿਲਾ ਸਕੀਏ, ਇੰਨੇ ਆਪਣੀ ਚਾਸ਼ਨੀ ਬਣੂਗੀ। ਤੇ ਮਿਰਚਾਂ ਦੀਆਂ ਡੰਡੀਆਂ ਆਪਾਂ ਤੋੜ ਲਵਾਂਗੇ। ਮੀਡੀਅਮ ਟੂ ਲੋ ਫਲੇਮ ਤੇ ਆਪਾਂ ਚਾਸ਼ਨੀ ਆ ਜਿਹੜੀ ਬਣਾ ਲਵਾਂਗੇ। ਚੀਨੀ ਨੂੰ ਬਸ ਪਿਘਲਾਉਣਾ ਹੀ ਆ। ਆਪਾਂ ਇਹਦੇ 'ਚ ਇੱਕ ਬੋਤਲ ਸਿਰਕੇ ਦੀ ਟੋਟਲ ਲਈ ਆ ਤੇ ਉਹਦੇ 'ਚੋਂ ਅੱਧਾ ਸਿਰਕਾ ਆਪਾਂ ਪਾ ਲਿਆ ਸੀਗਾ। ਉਹਦੇ ਵਿੱਚ ਚੀਨੀ ਆ ਜਿਹੜੀ ਉਹਨੂੰ ਪਿਘਲਾ ਲਵਾਂਗੇ ਬਿਲਕੁਲ। ਤੇ ਚੀਨੀ ਆ ਜਿਹੜੀ ਆਪਾਂ ਉਹ ਅੱਧਾ ਕਿਲੋ ਲਈ ਆ, ਇੱਕ ਕਿਲੋ ਮਿਰਚਾਂ ਲਈ। ਤੁਸੀਂ ਛੇ ਸੌ ਗ੍ਰਾਮ ਵੀ ਲੈ ਸਕਦੇ ਹੋ ਜੇ ਵੱਧ ਮਿੱਠਾ ਖਾਣਾ ਹੈ। ਤੇ ਇਹਨਾਂ ਨੂੰ ਪਿਘਲਾ ਕੇ ਆਪਾਂ ਉਸ ਤੋਂ ਬਾਅਦ ਇਹਦੇ ਵਿੱਚ ਮਿਰਚਾਂ ਜਿਹੜੀਆਂ ਪਾ ਦੇਣੀਆਂ। ਤਾਰ ਵਾਲੀ ਚਾਸ਼ਨੀ ਜਾਂ ਤਾਰ ਵਗੈਰਾ ਕੁਛ ਨਹੀਂ ਬਣਾਉਣਾ ਹੈਗਾ, ਬਸ ਇੱਦਾਂ ਹੀ ਸਿੰਪਲ। ਤੇ ਮਿਰਚਾਂ ਆਪਾਂ ਜਿਹੜੀਆਂ ਡੰਡੀਆਂ ਤੋੜ ਲਈਆਂ, ਹੁਣ ਤੁਸੀਂ ਇਹਨਾਂ ਦੇ ਵਿੱਚ ਪੂਰਾ ਨਹੀਂ ਕੱਟ ਲਗਾਉਣਾ ਹੈਗਾ, ਨਹੀਂ ਤਾਂ ਬੀਜ ਆ ਜਿਹੜੇ ਬਾਹਰ ਆ ਜਾਣਗੇ। ਆਪਾਂ ਇਹਦੇ ਵਿੱਚ ਬਸ ਇਸ ਤਰ੍ਹਾਂ ਨਾ ਥੋੜ੍ਹਾ ਥੋੜ੍ਹਾ ਕੱਟ ਲਗਾਉਣਾ ਹੈ। ਜਿਵੇਂ ਆਪਾਂ ਡੰਡੀ ਤੋੜ ਲਈ ਆ ਤੇ ਵਿੱਚ ਥੋੜ੍ਹਾ ਜਿਹਾ ਕੱਟ ਲਗਾ ਦੇਣਾ ਤਾਂ ਕਿ ਸਾਰਾ ਜਿਹੜਾ ਆਪਣਾ ਲੂਣ ਮਿਰਚ ਵਿੱਚ ਰਚ ਵਿੱਚ ਜਾਵੇ। ਤੁਸੀਂ ਸੂਈ ਦੇ ਨਾਲ ਵੀ ਇਹਦੇ ਵਿੱਚ ਇੱਦਾਂ ਹੋਲ ਕਰ ਸਕਦੇ ਹੋ ਤੇ ਬਿਲਕੁਲ ਹਲਕਾ ਜਿਹਾ ਕੱਟ ਆਪਾਂ ਇਹਦੇ ਵਿੱਚ ਲਗਾ ਦੇਵਾਂਗੇ।
ਚੀਨੀ ਆਪਣੀ ਪਿਘਲਣੀ ਸ਼ੁਰੂ ਹੋ ਗਈ ਆ। ਥੋੜੀ ਜਿਹੀ ਚੀਨੀ ਆ ਜਿਹੜੀ ਆਪਣੀ ਰਹਿ ਗਈ ਬਾਕੀ। ਬਹੁਤ ਜ਼ਿਆਦਾ ਤੇਜ਼ ਗੈਸ ਨਹੀਂ ਕਰਨਾ ਹੈਗਾ ਤੁਸੀਂ, ਆ ਮਤਲਬ ਚੁੱਲ੍ਹੇ ਤੇ ਵੀ ਬਣਾ ਰਹੇ ਹੋ, ਫਿਰ ਜਿਹੜੀ ਚਾਸ਼ਨੀ ਆ ਤੁਹਾਡੀ ਉਹ ਕੌੜੀ ਹੋ ਜੂਗੀ, ਜਲਦੀ ਕੌੜੀ ਹੋ ਜੂਗੀ, ਸਵਾਦ ਨਹੀਂ ਰਹਿਣਾ ਹੈਗਾ। ਇਸ ਤਰ੍ਹਾਂ ਇਹਨੂੰ ਹੌਲੀ ਹੌਲੀ ਬਣਦੇ ਰਹਿਣ ਦੇਣਾ ਹੈ। ਜਦੋਂ ਤੱਕ ਬਿਲਕੁਲ ਨਹੀਂ ਪਿਘਲਦੀ, ਉਦੋਂ ਤੱਕ ਤੁਸੀਂ ਇਹਨੂੰ ਚਲਾਈ ਰੱਖਣਾ ਹੈ। ਇਹ ਚਾਸ਼ਨੀ ਆ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ ਆ। ਇਹਦੇ ਵਿੱਚ ਮਿਰਚਾਂ ਹੈ ਜਿਹੜੀਆਂ ਆਪਾਂ ਉਹਨਾਂ ਨੂੰ ਥੋੜੀਆਂ ਥੋੜੀਆਂ ਫਰਾਈ ਕਰ ਲਵਾਂਗੇ, ਆਪਾਂ ਭੁੰਨ ਲਵਾਂਗੇ ਮਤਲਬ, ਤਾਂ ਕਿ ਮਿੱਠਾ ਇਹ ਜਿਹੜਾ ਵਿੱਚ ਰਚ ਜਾਵੇ। ਭਾਂਡਾ ਇਹ ਤੁਸੀਂ ਥੋੜਾ ਖੁੱਲਾ ਹੀ ਲੈਣਾ ਹੈ, ਜਿਵੇਂ ਮੈਂ ਕੜਾਹੀ ਜ਼ਿਆਦਾ ਵੱਡੀ ਹੋ ਲਈ ਆ, ਤਾਂ ਕਿ ਫਿਰ ਤੁਹਾਨੂੰ ਮਿਕਸ ਕਰਨ ਦੇ ਵਿੱਚ ਆਸਾਨ ਰਹੇ। ਇਹਨਾਂ ਨੂੰ ਮਿਕਸ ਕਰ ਦਵਾਂਗੇ, ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਬਾਕੀ ਦਾ ਜਿਹੜਾ ਸਿਰਕਾ ਰਹਿੰਦਾ ਸੀਗਾ, ਉਹ ਵੀ ਇਹਦੇ ਵਿੱਚ ਐਡ ਕਰ ਦੇਵਾਂਗੇ। ਥੋੜੀ ਦੇਰ ਲਈ ਇਹਨੂੰ ਪਕਾ ਲੈਣਾ ਹੈ। ਸਵਾਦ ਅਨੁਸਾਰ ਇਹਦੇ ਵਿੱਚ ਨੂਣ ਆ ਜਿਹੜਾ ਆਪਾਂ ਉਹ ਐਡ ਕਰ ਦੇਵਾਂਗੇ। ਤੁਸੀਂ ਬਹੁਤ ਜ਼ਿਆਦਾ ਦੇਰ ਚਾਸ਼ਨੀ ਨਹੀਂ ਪਕਾਉਣੀ ਹੈਗੀ, ਨਹੀਂ ਤਾਂ ਫਿਰ ਚਾਸ਼ਨੀ ਹੈ ਜਿਹੜੀ ਤੁਹਾਡੀ ਖਰਾਬ ਹੋ ਜੂਗੀ। ਹੁਣ ਇਹਦੇ ਵਿੱਚ ਆਪਾਂ ਜੀਰਾ ਪਾ ਦੇਵਾਂਗੇ ਥੋੜਾ ਜਿਹਾ।
ਬਾਹਲਾ ਘੱਟ ਸਮਾਨ।
ਜੀਰਾ ਪਾਊਡਰ ਜਿਹੜਾ ਤੁਸੀਂ ਪਾ ਸਕਦੇ ਹੋ, ਉਹ ਵੀ ਪਾ ਸਕਦੇ ਹੋ। ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ ਤੇ ਸਾਈਡ ਤੇ ਜਿਹੜਾ ਇਹਨੂੰ ਰੱਖ ਦੇਣਾ ਹੈ। ਇੱਕ ਰਾਤ ਲਈ ਇਹਨੂੰ ਸਾਈਡ ਤੇ ਰੱਖ ਦੇਵਾਂਗੇ। ਫਿਰ ਜਿਹੜਾ ਅਚਾਰ ਤੁਸੀਂ ਡੱਬੇ ਦੇ ਵਿੱਚ ਪਾਉਣਾ ਹੈ, ਤੁਸੀਂ ਭੁੰਨਿਆ ਹੋਇਆ ਜੀਰਾ ਜਿਹੜਾ ਪਾਊਡਰ ਆ ਉਹ ਵੀ ਪਾ ਸਕਦੇ ਹੋ। ਜਦੋਂ ਆਪਾਂ ਚਾਸ਼ਨੀ ਦੇ ਵਿੱਚ ਮਿਰਚਾਂ ਪਾਉਂਦੇ ਆ, ਜੇ ਤੁਹਾਨੂੰ ਲੱਗੇ ਵੀ ਥੋੜਾ ਜਿਹਾ ਲਾਲਾਂ ਜਿਹੀਆਂ ਵਾਂਗੂ, ਮਤਲਬ ਤਾਰਾਂ ਜਿਹੀਆਂ ਬਣਨ ਲੱਗ ਗਈਆਂ ਨੇ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ। ਤੁਸੀਂ ਇਹਨੂੰ ਨੀਚੇ ਉਤਾਰ ਕੇ ਜਦੋਂ ਸਿਰਕਾ ਪਾਓਗੇ, ਸਾਰੀ ਚੀਨੀ ਹੈ ਜਿਹੜੀ ਮਿਕਸ ਹੋ ਜੂਗੀ ਵਿੱਚ, ਬਿਲਕੁਲ ਵੀ ਉਸ ਤਰ੍ਹਾਂ ਨਹੀਂ ਰਹੂਗਾ ਤੇ ਮਿਰਚਾਂ ਤੁਹਾਡੀਆਂ ਬਿਲਕੁਲ ਹੀ ਕੱਲੀਆਂ ਕੱਲੀਆਂ ਹੋ ਜਾਣਗੀਆਂ। ਚੀਨੀ ਨੇ ਇਹਦੇ ਵਿੱਚ ਮਿਕਸ ਹੋ ਜਾਣਾ ਹੈ। ਇਸ ਤਰ੍ਹਾਂ ਹੋ ਜਾਣਗੀਆਂ ਇਹ, ਤੇ ਬਿਲਕੁਲ ਵੀ ਇਹ ਅਚਾਰ ਆ ਜਿਹੜਾ ਖਰਾਬ ਨਹੀਂ ਹੁੰਦਾ, ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ, ਪਲੀਜ਼ ਲਾਈਕ ਸ਼ੇਅਰ ਕਰ ਦਿਓ।
ਮੰਮਾ ਨੇ ਬਾਹਲਾ ਵਧੀਆ ਸਮਾਨ, ਮਤਲਬ ਸਵਾਦ ਅਨੁਸਾਰ ਸਮਾਨ ਪਾ ਕੇ।
This is ਹਮਾਰਾ ਮੀਠਾ ਮਿਰਚਾਂ ਦਾ ਅਚਾਰ।
ਮੀਠੀ ਮਿਰਚ ਕਾ ਅਚਾਰ।